ਆਪਦੀਆਂ ਪਾਲਿਸੀਆਂ ਦਿੱਲੀ 'ਚ ਲਾਗੂ ਕੀਤੀਆਂ, ਇੱਥੇ ਉੱਥੇ ਫਲਾਪ ਹੋ ਕੇ ਹੁਣ ਇੱਧਰ ਨੂੰ ਭੱਜੇ ਕਿਉਂ? ਕੋਈ ਸਮਰਥਨ 'ਚ ਨਹੀਂ, ਉਹ ਲਾਲਾ ਜੀ ਦੇ ਲਿਆ ਕੇ ਖੜੇ ਕੀਤੇ ਹੋਏ ਆ।
ਵੀ ਇਹਨਾਂ ਦੇ ਸਮਰਥਨ ਨੇ, ਸਮਰਥਨ ਦੇ ਤੁਸੀਂ ਨਾਮ ਪੜ੍ਹੇ ਆ ਸ਼ਾਇਦ, ਧਨੀ ਰਾਮ, ਚਾਂਦੀ ਰਾਮ, ਮੋਹਨ ਲਾਲ। ਮੋਹਨ ਲਾਲ ਚਾਂਦੀ ਰਾਮ ਵਾਲਿਆਂ ਨੇ ਕਦੇ ਖੇਤੀਬਾੜੀ ਕੀਤੀ ਆ? ਉਹਨਾਂ ਨੇ ਕਦੇ ਪੈਲੀਆਂ ਲਈਆਂ? ਉਹ ਬਿਲਕੁਲ ਝੂਠ ਆ।
ਇੱਕ ਪਲਾਟ ਦਿੰਦੇ ਬਿਜ਼ਨਸ ਵਾਸਤੇ, ਇੱਕ ਦਿੰਦੇ ਘਰ ਵਾਸਤੇ। ਘਰ ਤਾਂ ਸਾਡੇ ਅੱਧੇ ਕਿੱਲੇ 'ਚ ਪਹਿਲਾਂ ਹੀ ਆ। ਬਿਜ਼ਨਸ ਵਾਲਾ ਪਲਾਟ ਆ ਜਿਹੜਾ, ਜਿੱਦੇ ਅਸੀਂ ਡਿਵੈਲਪ ਕਰਾਂਗੇ ਲੱਖ ਰੁਪਈਆ ਸਾਨੂੰ ਠੇਕਾ ਦਿੰਦੇ ਆ, ਇਹ 10 ਲੱਖ ਰੁਪਈਆ ਤੋਂ ਪਹਿਲਾਂ ਹੀ ਮੰਗੀ ਜਾਂਦੇ ਆ। ਠੇਕਾ ਕਿਹੜਾ, ਕਿੱਧਰ ਗਿਆ ਠੇਕਾ?
ਇਹਨਾਂ ਨੇ ਕੁਛ ਭੇਡਾਂ ਲਾ ਲਓ, ਮੱਕੜ ਲਾ ਲਓ, ਜਿਨ੍ਹਾਂ ਨੇ ਕੁਛ ਵੋਟ ਪਾੜੇ ਆ, ਜ਼ਰੂਰਤ ਨਹੀਂ ਰੱਖਦਾ ਕੋਈ ਸਾਹਮਣੇ ਆ ਕੇ ਗੱਲ ਕਰਨ ਦੀ। ਪਰ ਇਹ ਜਿੱਥੇ ਤੱਕ ਮਰਜ਼ੀ ਵਾਹ ਲਾ ਲੈਣ, ਜਿੱਧਰ ਭੱਜ ਲੈਣ ਉੱਧਰ ਭਜਾਵਾਂਗੇ। ਅਸੀਂ ਹੁਣ ਬਕਾਇਦਾ ਸਾਰੇ ਪਿੰਡ ਦੀਆਂ ਕੰਧਾਂ ਤੇ ਪ੍ਰਿੰਟ ਕਰਾਉਣ ਲੱਗੇ ਆ। ਸਰਕਾਰ ਕਾਫੀ ਹੱਦ ਤੱਕ ਗਿਰ ਗਈ, ਠੀਕ ਹੈ। ਕਦੇ ਇਹ ਬੱਕਰੀਆਂ ਵਾਲਿਆਂ 'ਚ ਹਿੱਸਾ ਪਾਉਣ ਲੱਗਾ।
70 ਸੈਕਟਰ ਤੋਂ ਲੈ ਕੇ 82 ਸੈਕਟਰ ਤੱਕ ਚਲੇ ਜਾਓ, ਟਾਮਾ ਟਾਮਾ ਘਰ ਦਿੰਦਾ। ਕਿਹੜੀ ਡਿਵੈਲਪਮੈਂਟ ਆ? ਅੱਜ ਵੀ ਮੋਹਾਲੀ ਦੇ ਲੋਕ ਰੋਂਦੇ ਆ। ਕਿਉਂ ਰੋਂਦੇ ਆ? ਜੇ ਇੰਨੀ ਡਿਵੈਲਪਮੈਂਟ ਸੀ ਉੱਥੇ, ਮੋਹਾਲੀ ਦੇ ਲੋਕ ਰੋਂਦੇ ਕਿਉਂ?